ਵਿਧਾਨ ਸਭਾ ਚੋਣਾਂ ਦੇ ਮੱਦੇਨਜ਼ਰ ਵੈਸੇ ਤਾਂ ਸਾਰੀਆਂ ਸਿਆਸੀ ਪਾਰਟੀ ਦੇ ਨੇਤਾਵਾਂ ਤੇ ਉਮੀਦਵਾਰਾਂ ਵੱਲੋਂ ਆਪਣੇ ਆਪਣੇ ਅੰਦਾਜ਼ 'ਚ ਆਪਣੇ ਹੱਕ 'ਚ ਪ੍ਰਚਾਰ ਕੀਤਾ ਜਾ ਰਿਹਾ ਹੈ, ਪਰ ਗੁਰਦਾਸਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਮਰਜੀਤ ਸਿੰਘ ਚਾਹਲ ਵੱਲੋਂ ਵੱਖਰੇ ਹੀ ਅੰਦਾਜ਼ ਵਿੱਚ ਆਪਣਾ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਆਪ ਉਮੀਦਵਾਰ ਅਮਰਜੀਤ ਸਿੰਘ ਚਾਹਲ ਵੱਲੋਂ ਸਿਆਸੀ ਮੀਟਿੰਗਾਂ ਅਤੇ ਰੈਲੀਆਂ ਦੀ ਬਜਾਏ ਲੋਕਾਂ ਨੂੰ ਘਰ ਘਰ ਜਾ ਕੇ ਦਸਤਕ ਦਿੱਤੀ ਜਾ ਰਹੀ ਹੈ ਅਤੇ ਵੋਟਰਾਂ ਨੂੰ ਆਪਣੇ ਹੱਕ ਵਿੱਚ ਵੱਡੀ ਗਿਣਤੀ ਵਿੱਚ ਲਾਮਬੰਦ ਕੀਤਾ ਜਾ ਰਿਹਾ ਹੈ, ਜਿਸ ਵਿੱਚ ਉਹਨਾਂ ਨੂੰ ਪਿੰਡਾਂ ਅਤੇ ਸ਼ਹਿਰਾਂ ਵਿੱਚੋਂ ਵੱਡਾ ਹੁੰਗਾਰਾ ਵੀ ਮਿਲ ਰਿਹਾ ਹੈ। ਅਮਰਜੀਤ ਸਿੰਘ ਚਾਹਲ ਵੱਲੋਂ ਦਿਨ ਅਤੇ ਰਾਤ ਦੀ ਪਰਵਾਹ ਕੀਤੇ ਬਿਨਾਂ ਲੋਕਾਂ ਦੇ ਘਰਾਂ ਵਿੱਚ ਜਾ ਕੇ ਉਹਨਾਂ ਕੋਲ ਵੋਟਾਂ ਮੰਗੀਆਂ ਜਾ ਰਹੀਆਂ ਹਨ ਅਤੇ ਹਲਕੇ ਦੇ ਲੋਕਾਂ ਨੂੰ ਅਮਰਜੀਤ ਸਿੰਘ ਚਾਹਲ ਦਾ ਇਹ ਅੰਦਾਜ਼ ਪਸੰਦ ਵੀ ਆ ਰਿਹਾ ਹੈ।
ਹਾਂ, ਮੈਂ ਆਪਣੇ ਸਤਿਕਾਰਯੋਗ ਭਰਾਵਾਂ ਨੂੰ, ਬੀਜੇਪੀ ਦੇ ਭਰਾਵਾਂ ਨੂੰ ਖਾਸ ਕਰਕੇ ਪੁੱਛਣਾ ਚਾਹੁੰਦਾ ਆ, ਮੈਨੂੰ ਦਸ ਸਾਲ ਦੀ ਦਸ ਸਾਲ ਦੀ ਡਿਵੈਲਪਮੈਂਟ ਵਿਖਾ ਦਿਓ। ਮੈਂ ਘਰ ਘਰ ਜਾ ਰਿਹਾ, ਪਿੰਡਾਂ 'ਚ ਜਾ ਰਿਹਾ, ਮੈਂ ਦਲਿਤਾਂ ਦੀਆਂ ਕਲੋਨੀਆਂ 'ਚ ਜਾ ਰਿਹਾ, ਕਿੱਦਾਂ ਵਿਕਾਸ ਆ ਨਹੀਂ ਤੇ ਉੱਥੇ ਲਾਗੇ ਰਸੋਈ ਦੇ ਫੁਲਕੇ ਪੱਕ ਰਹੇ ਨੇ, ਸਬਜ਼ੀਆਂ ਬਣ ਰਹੀਆਂ, ਲਾਗੇ ਟੱਟੀਆਂ ਪਈਆਂ ਬੱਚਿਆਂ ਦੀਆਂ, ਕੋਈ ਨਿਕਾਸ ਨਹੀਂ ਜੋ ਪਿੰਡਾਂ ਦਾ ਜੋ ਹਾਲ ਕੀਤਾ ਇਹਨਾਂ ਨੇ। ਇਹ ਡਿਵੈਲਪਮੈਂਟ ਇਹਨਾਂ ਦੀ, ਇਹਨਾਂ ਨੇ ਵਿਕਾਸ ਕੀਤਾ, ਇੱਕੋ ਵਿਕਾਸ ਕੀਤਾ ਜੇ ਇੱਥੇ ਕੋਈ ਪੰਦਰਾਂ ਤੇ ਅੱਠ ਨੌ ਮੰਜ਼ਿਲਾਂ ਕੋਈ ਬਿਲਡਿੰਗ ਬਣੀ ਆ, ਉਹ ਵਿਕਾਸ ਕੀਤਾ ਇਹਨਾਂ ਨੇ। ਦੂਜਾ ਵਿਕਾਸ ਇਹਨਾਂ ਨੇ ਕੀਤਾ ਜੇ ਸਾਰਾ ਦਸ ਸਾਲ ਦੇ ਵਿੱਚ ਇੱਕ ਜਹਾਜ਼ ਹੀ ਚੁੱਕ ਕੇ ਇੱਥੇ ਰੱਖਿਆ ਜੇ ਉੱਪਰ ਇਹਨਾਂ ਨੇ। ਇਸ ਤੋਂ ਇਲਾਵਾ ਜੇ ਕੋਈ ਵਿਕਾਸ ਹੈਗਾ ਤਾਂ ਮੈਨੂੰ ਦੱਸ ਦਿਓ। ਅੱਜ ਇਹ ਤੁਹਾਡਾ ਵਿਧਾਇਕ ਦਸ ਸਾਲ ਦੇ ਦੌਰਾਨ ਕਿਤੇ ਆਪਣਾ ਚੰਡੀਗੜ੍ਹ ਦੇ ਵਿੱਚ ਅਸੈਂਬਲੀ ਦੇ ਵਿੱਚ ਬੋਲਿਆ ਹੋਵੇ ਤੇ ਇੱਕ ਮਿੰਟ ਵੀ ਦੱਸ ਦਿਓ। ਤੁਸੀਂ ਅਨਪੜ੍ਹਾਂ ਦੀ ਸਰਕਾਰ ਬਣਾਉਂਦੇ ਆਏ ਹੋ ਹਮੇਸ਼ਾ। ਮੈਂ ਤੁਹਾਨੂੰ ਬੇਨਤੀ ਕਰਦਾ, ਮੈਂ ਤੁਹਾਡੀ ਆਵਾਜ਼ ਬਣਾਂਗਾ, ਮੈਂ ਤੁਹਾਡਾ ਹਰ ਡਿਵੈਲਪਮੈਂਟ ਤੁਹਾਡਾ ਸਹਾਈ ਹੋਊਂਗਾ। ਮੈਂ ਰਿਸ਼ਵਤਖੋਰੀ ਬੰਦ ਕਰਾਂਗਾ, ਗੁੰਡਾ ਰਾਜ ਬੰਦ ਕਰਾਂਗਾ, ਭਾਈ ਭਤੀਜਾਵਾਦ ਤੇ ਜਿਹੜੇ ਹੋਏ ਪਰਚੇ ਉਹ ਵਾਪਸ ਕਰਾਵਾਂਗਾ, ਨਸ਼ਾ ਬੰਦ ਕਰਾਵਾਂਗਾ। ਮੈਂ ਤੁਹਾਡਾ ਵਾਅਦਾ ਕਰਦਾ ਹਾਂ। ਮੈਂ ਮੈਂ ਵੇਖਿਆ ਆ ਪਿੰਡਾਂ ਦੇ ਵਿੱਚ ਹਰ ਮਹੱਲੇ।